ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD YouTube ਅਤੇ Facebook channel ਤੇ ਤੁਹਾਡਾ ਸਵਾਗਤ। ਅੱਜ ਖੜੇ ਹਾਂ ਜੀ ਅਜੀਤ ਰੋਡ ਬਠਿੰਡਾ ਵਿਖੇ, ਜਿੱਥੇ ਫਿਲਮ ਛਤਰੀ ਦੀ ਪ੍ਰਮੋਸ਼ਨ ਲਈ ਪਹੁੰਚ ਰਹੀ ਹੈ ਉਹ ਜੋੜੀ ਪੰਜਾਬੀ ਗਾਇਕੀ ਦੇ ਵਿੱਚ ਜਿਸ ਨੇ ਬੜਾ ਨਾਮਨਾ ਖੱਟਿਆ ਤੇ ਹੁਣ ਫਿਲਮਾਂ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੀ ਹੈ। Chhatri Film ਦੀ ਪ੍ਰਮੋਸ਼ਨ ਲਈ ਪਹੁੰਚ ਰਹੇ ਨੇ ਦੀਪ ਢਿੱਲੋਂ ਤੇ ਜੈਸਮੀਨ। ਆਓ ਕਰਦੇ ਹਾਂ ਗੱਲਬਾਤ, ਕੀ ਕਹਿਣਾ ਉਹਨਾਂ ਦਾ ਪੰਜਾਬੀ ਫਿਲਮ ਛਤਰੀ ਦੇ ਬਾਰੇ, ਛਤਰੀ ਦੇ ਵਿੱਚ ਕਿਸ ਤਰ੍ਹਾਂ ਦੇ ਰੋਲ ਉਹਨਾਂ ਨੇ ਅਦਾ ਕੀਤੇ ਨੇ, ਕਿਹੜੇ-ਕਿਹੜੇ ਕਿਰਦਾਰ ਨੇ ਔਰ ਇਹ ਫਿਲਮ ਕਿੱਥੇ ਕਿੱਥੇ ਸ਼ੂਟ ਕੀਤੀ ਗਈ ਹੈ ਔਰ ਕੀ ਮੈਸੇਜ ਇਸ ਫਿਲਮ ਦੇ ਵਿੱਚ ਹੈ, ਜਾਣਾਂਗੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਜੀ ਆਇਆਂ ਨੂੰ, ਜਿੰਨੇ ਵੀ ਪੱਤਰਕਾਰ ਭਰਾ ਆਏ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੇਮ ਲਹਿਰੀ ਦੇ ਬਾਈ ਦੇ ਸੱਦੇ ਤੇ ਔਰ ਹੈਪੀ ਵੀਰ ਔਰ ਇਕਬਾਲ ਸਿੰਘ ਜੀ ਸਾਡੇ ਮੇਰੇ ਕਾਲਜ ਟਾਈਮ ਦੇ ਮਿੱਤਰ ਨੇ, ਸਕਾਈ ਲਿੰਕ ਇਹਨਾਂ ਦਾ ਆਈਲੈਟਸ ਸੈਂਟਰ ਹੈ। ਸੋ ਅੱਜ ਇੱਥੇ ਇਹਨਾਂ ਵੱਲੋਂ ਸਾਰਾ ਇਹ ਪ੍ਰੋਗਰਾਮ ਉਲੀਕਾ ਗਿਆ। ਪ੍ਰੋਗਰਾਮ ਉਲੀਕਣ ਦਾ ਮਕਸਦ ਇਹ ਸੀਗਾ ਕਿ ਫਿਲਮ ਆਈ ਹੈ ਮੇਰੀ ਛਤਰੀ। ਸੋ Chhatri Film ਜਿਹੜੀ ਕਿ ਸੁਪਨਿਆਂ ਦੀ ਛਤਰੀ ਹੈ, ਇੱਕ ਸਿੰਬੋਲਿਕ ਹੈ। ਜਿਹੜੀਆਂ ਅੱਜ ਕੱਲ੍ਹ ਦੀਆਂ ਫਿਲਮਾਂ ਬਣਦੀਆਂ ਪਈਆਂ ਨੇ, ਉਹਦੇ ਨਾਲੋਂ ਥੋੜ੍ਹੀ ਜਿਹੀ ਹਟ ਕੇ ਆ ਔਰ ਸਾਰੀ ਸਟਾਰ ਕਾਸਟ ਇਹਦੇ ਵਿੱਚ ਬਹੁਤ ਵਧੀਆ। ਚੌਪਾਲ ਦੀ ਜਿਹੜੀ ਐਪ ਹੈ, ਉਹ ਤੁਸੀਂ ਡਾਊਨਲੋਡ ਕਰਕੇ ਉਹਨੂੰ ਦੇਖ ਸਕਦੇ ਹੋ। ਚੌਪਾਲ OTT platform ਦੇ ਉੱਤੇ ਇਹ Chhatri Film ਪਈ ਆ ਔਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ ਔਰ ਮੋਟੀਵੇਸ਼ਨ ਫਿਲਮ ਹੈ। ਆਪਣੇ ਸੁਪਨਿਆਂ ਦੇ ਪਿੱਛੇ ਜਦੋਂ ਬੰਦਾ ਭੱਜਦਾ, ਸੋ ਉਹ ਕਿਵੇਂ ਕਿਵੇਂ ਉਹਨੂੰ ਪਾਉਂਦਾ, ਪਹੁੰਚਦਾ ਉੱਥੇ, ਕਿੱਦਾਂ ਕਰਦਾ। ਸੋ ਇੱਦਾਂ ਦਾ ਕਾਫੀ ਕੁਛ ਇਹਦੇ ਵਿੱਚ ਹੈਗੇ ਨੇ ਮੈਸੇਜ। ਵਿੱਚ ਮੇਨ ਲੀਡ ਤੇ ਅਸੀਂ ਦੋਨੋਂ ਹੈ ਹੀਰੋ ਹੀਰੋਇਨ ਦੇ ਵਿੱਚ ਔਰ ਥੀਏਟਰ ਦੀ ਕਨਸੈਪਟ ਦੀ ਫਿਲਮ ਹੈ ਇਹ। ਸਰਦਾਰ ਸੋਹੀ ਸਾਹਿਬ, ਉਹਨਾਂ ਦਾ ਬਹੁਤ ਵੱਡਾ ਕਰੈਕਟਰ ਹੈ ਇਹਦੇ 'ਚ। ਰਾਜ ਧਾਲੀਵਾਲ, ਹਰਿੰਦਰ ਭੁੱਲਰ ਜੀ, ਦਿਲਾਵਰ ਸਿੱਧੂ ਔਰ ਸਾਡੇ ਨਾਲ ਬੈਠੇ ਨੇ ਵਕੀਲਾ ਮਾਨ ਜੀ, ਇਹਨਾਂ ਦਾ ਵੀ ਬਹੁਤ ਸੋਹਣਾ ਕਰੈਕਟਰ ਹੈ, ਮੇਰੇ ਪੁਰਾਣੇ ਮਿੱਤਰ ਨੇ। ਸੋ ਸੋਨੀ ਧਾਲੀਵਾਲ ਨੇ ਇਹਨੂੰ ਡਾਇਰੈਕਟ ਕੀਤਾ। ਸਕਰੀਨ ਔਰ ਡਾਇਲੌਗ, ਸਕਰੀਨ ਪਲੇ ਔਰ ਡਾਇਲੌਗ ਉਹ ਮੇਰੇ ਲਿਖੇ ਹੋਏ ਨੇ।
ਦੀ ਸਟੋਰੀ ਵਨ ਲਾਈਨ ਇਹ ਹੈਗੀ ਹੈ ਡਾਇਰੈਕਟਰ ਦੀ, ਸੋਨੀ ਧਾਲੀਵਾਲ ਦੀ, ਔਰ ਬਾਕੀ ਫਿਲਮ ਨੂੰ ਸਾਰੀ ਨੂੰ ਡਿਜ਼ਾਈਨ ਮੈਂ ਕੀਤਾ, ਯਾਨੀ ਕਿ ਸਕਰੀਨ ਪਲੇ, ਡਾਇਲੌਗ ਵਗੈਰਾ ਮੇਰੇ ਲਿਖੇ ਹੋਏ ਨੇ। ਮਿਊਜ਼ਿਕ ਅਲੱਗ-ਅਲੱਗ ਹੈ, ਜਿੱਦਾਂ ਬੈਕਗ੍ਰਾਉਂਡ ਮਿਊਜ਼ਿਕ ਦਾ ਬਿਰਦੀ ਬ੍ਰਦਰ ਹੈ, ਜਿਹੜਾ ਕਿ ਨਗਾੜਾ ਸਟੂਡੀਓ ਦੇ ਪ੍ਰੋਫੈਸ਼ਨਲ ਪੂਰਾ ਕੰਮ ਕਰਦੇ ਨੇ, ਔਰ ਟਰੈਫੀ ਹੈ ਮੁੰਡਾ। ਜਿਹੜੇ ਗਾਣੇ ਇਹਦੇ ਵਿੱਚ ਚਾਰ ਗੀਤ ਨੇ, ਕਨਵਰ ਗਰੇਵਾਲ ਦਾ Song motivation ਬਹੁਤ ਅੱਛਾ Song ਹੈ, ਫਿਰੋਜ਼ ਖਾਨ ਭਾਈ ਦਾ ਹੈ, ਔਰ ਸ਼ਹਿਨਾਜ਼ ਅਖਤਰ ਜੀ, ਇੱਕ ਗੀਤ ਸਾਡਾ ਹੈ।
ਕਿਹੜੀ ਕਿਹੜੀ ਜਗ੍ਹਾ ਸ਼ੂਟ ਹੋਈ ਹੈ ਜੀ?
ਇਹ ਫਿਲਮ ਸਾਰੀ ਆਹੀ ਦਿਨਾਂ ਦੇ ਵਿੱਚ, ਇੰਨੀ ਠੰਡ ਦੇ ਵਿੱਚ ਹੋਈ ਹੈ, ਬਸ ਆਹੀ ਦਿਨ ਸੀਗੇ ਤੋ ਠੰਡ ਤਾਂ ਵੀ ਇਹ ਫਿਲਮ ਤਾਂ ਵੀ ਲੋਕਾਂ ਨੂੰ ਚੰਗੀ ਲੱਗ ਰਹੀ ਹੈ ਕਿ ਫਿਲਮ ਦੇ ਵਿੱਚ ਵੀ ਅਸੀਂ ਹੀ ਕਰ ਦਿੰਦੇ ਹਾਂ, ਹਾਏ ਠੰਡ, ਹਾਏ ਠੰਡ। ਕਨਸੈਪਟ ਵੀ ਠੰਡ ਦਾ ਹੈ।
ਨਾਮ ਸੁਣ ਕੇ ਲੱਗਦਾ ਵੀ ਇੰਨੀ ਚਿਰ।
ਹਾਂ, ਨਹੀਂ ਨਹੀਂ, ਆਹੀ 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 ਦਿਨਾਂ ਦੇ ਵਿੱਚ ਹੋਈ ਹੋਈ ਆ। ਇਹ ਛਤਰੀ ਜਿਹੜੀ ਮੀਂਹ ਵਾਲੀ ਛਤਰੀ ਨਹੀਂ, ਇਹ ਛਤਰੀ ਆਰਟਿਸਟ ਵਾਲੀ ਛਤਰੀ ਆ, ਜਿਹੜੀ ਕਿ ਇਹਦੇ ਵਿੱਚ ਇੱਕ ਮੇਨ ਇਹ ਆ ਵੀ ਜਿਵੇਂ ਨਾ ਜਦੋਂ ਤੁਸੀਂ ਸ਼ੂਟਿੰਗ ਤੇ ਤੁਸੀਂ ਸਾਰੇ ਜਾਂਦੇ ਹੋ, ਦੇਖੀਆਂ ਹੋਣੀਆਂ ਸ਼ੂਟਿੰਗਾਂ, ਉਹਦੇ ਤੇ ਕਿ ਮੇਨ ਕਲਾਕਾਰ ਜਿਹੜਾ ਮੇਨ ਹੀਰੋ ਹੁੰਦਾ ਜਾਂ ਮੇਨ ਵੱਡੇ ਨਾਮ ਹੁੰਦੇ ਨੇ, ਉਹਨਾਂ ਦੀ ਪੁੱਛਗਿੱਛ ਬਹੁਤ ਜ਼ਿਆਦਾ ਹੁੰਦੀ ਹੈ, ਤੇ ਜਿਹੜੇ ਕਰੈਕਟਰ ਰੋਲ ਹੁੰਦੇ ਨੇ ਜਾਂ ਆਪਣਾ ਕ੍ਰਿਊ ਹੁੰਦਾ, ਜਿੱਦਾਂ ਲਾਈਟਾਂ ਵਾਲੇ ਹੋਰ, ਉਹ ਸਭ ਤੋਂ ਪਹਿਲਾਂ ਆਉਂਦੇ ਨੇ ਤੇ ਸਭ ਤੋਂ ਬਾਅਦ ਚ ਜਾਂਦੇ ਨੇ। ਸੋ ਇਹ ਵਿਤਕਰਾ ਜਿਹੜਾ ਹੈਗਾ, ਇਹ ਵੀ ਤੁਹਾਨੂੰ ਦੇਖਣ ਨੂੰ ਉੱਥੇ ਮਿਲੂਗਾ, ਫਿਲਮਾਂ ਕਿੱਦਾਂ ਬਣਦੀਆਂ ਨੇ, ਕਿਵੇਂ ਆ। ਔਰ ਫਿਲਮ ਤੁਸੀਂ ਉਹਦੇ 'ਚ ਇਹ ਹੈ ਵੀ ਜਿਹੜਾ ਉਹ ਆਰਟਿਸਟ ਆ, ਉਹ ਵੀ ਦੇਖਦਾ ਯਾਰ ਵੀ ਉਹਦੇ ਤੇ ਛਤਰੀ ਹੈਗੀ ਆ, ਮੇਰੇ ਤੇ ਕਿਉਂ ਨਹੀਂ ਹੈਗੀ, ਹਨਾ। ਔਰ ਮੈਂ ਬਠਿੰਡਾ ਚ ਆਇਆ, ਬਠਿੰਡਾ ਮੇਰੀ ਕਰਮ ਭੂਮੀ ਵੀ ਹੈ, ਕਿਉਂਕਿ ਮੈਂ ਰਜਿੰਦਰਾ ਕਾਲਜ ਤੋਂ ਪੜ੍ਹਿਆ ਵੀ ਹਾਂ, ਔਰ ਮੈਂ ਇੱਥੇ ਥੀਏਟਰ ਟੋਨੀ ਬਾਤਸੀ ਸਰ ਨਾਲ ਮੈਂ ਕੀਤਾ ਸੀ, ਸਾਡਾ ਸਾਡਾ ਗਰੁੱਪ ਹੁੰਦਾ ਸੀ। ਸੋ ਨਾਟਕਾਂ ਦਾ ਸ਼ੌਂਕ ਸੀਗਾ ਇਹਦੇ ਕਰਕੇ, ਪਰ ਮਾਲਕ ਨੇ ਪਹਿਲਾਂ ਉਧਰਲੇ ਪਾਸੇ ਰੰਗ ਭਾਗ ਲਾਤੇ। ਸੋ ਹੁਣ ਪੈਸੇ ਪੂਸੇ ਚਾਰ ਇਕੱਠੇ ਕਰ ਲਏ, ਮੈਂ ਕਿਹਾ ਲਾ ਦਈਏ ਮਾੜੇ ਮੋਟੇ, ਆਪ ਹੀ ਲਾਣਾ, ਇਹੀ ਚੱਕਰ ਹੈ। ਹਾਂਜੀ।
ਕੀ ਉਮੀਦਾਂ ਦਰਸ਼ਕਾਂ ਤੋਂ ਕੀ ਕਹਿਣਾ ਚਾਹੋਗੇ, ਕਿਉਂਕਿ 17 ਜੂਨ ਨੂੰ ਤੁਹਾਡੇ?
ਮੈਂ ਬਸ ਇਹੀ ਕਹੂੰਗਾ ਜੀ, OTT platform ਤੇ ਫਿਲਮ ਪਈ ਹੈ, ਚੌਪਾਲ ਦੀ ਐਪ ਡਾਊਨਲੋਡ ਕਰੋ ਔਰ ਫਿਲਮ ਦੇਖੋ। ਇੱਕ ਵੀਕ ਹੋ ਚੁੱਕਾ ਔਰ ਬਹੁਤ ਸੋਹਣਾ ਰਿਸਪੌਂਸ ਹੈ ਇਹਦਾ ਫਿਲਮ ਦਾ। ਸੋ ਸਾਰੇ ਜਾਣੇ ਵੇਖਿਓ, ਸਾਨੂੰ ਦੱਸਿਓ ਕਿੱਦਾਂ ਲੱਗੀ, ਜੇ ਕੋਈ ਇਹਦੇ ਵਿੱਚ ਗਲਤੀਆਂ ਰਹੀਆਂ ਨੇ। ਪਹਿਲੀ ਫਿਲਮ ਸਾਡੀ ਹੈ, ਕਿਉਂਕਿ ਅਸੀਂ ਜਿਹੜੀ ਸਾਰੀ ਪ੍ਰੋਡਕਸ਼ਨ ਵੀ ਆਪਦੀ ਹੈ ਸਾਡੀ, ਔਰ ਸਾਰੀ ਆਪਦੇ ਦਿਮਾਗ ਨਾਲ ਲਿਖੀ ਬਣਾਈ, ਸਾਰਾ ਕੁਝ ਹੈਗਾ। ਸੋ ਗਲਤੀਆਂ ਹਰੇਕ ਤੋਂ ਹੁੰਦੀਆਂ ਨੇ, ਰਹੀਆਂ ਹੋਣਗੀਆਂ, ਸੋ ਦੱਸਿਓ ਸਾਨੂੰ। ਸੋ ਫਿਲਮ ਅਸੀਂ ਜਿਹੜੀ ਸ਼ੂਟ ਕਰੀ ਹੈ 15 ਤੋਂ 20 ਦਿਨਾਂ ਦੇ ਵਿੱਚ ਕਰਤੀ ਸੀ, ਪਰ ਇਹਨੂੰ ਪ੍ਰੋਡਕਸ਼ਨ ਨੂੰ ਬਹੁਤ ਪਿਛਲੇ ਸਾਲ ਕਰੀ ਸੀ, ਉੱਥੇ ਟਾਈਮ ਬਹੁਤ ਲੱਗਿਆ, ਕਿਉਂਕਿ ਇੱਕ ਤਾਂ ਅਸੀਂ ਨਵੇਂ ਸੀਗੇ, ਇੱਕ ਥੋੜਾ ਜਿਹਾ ਇਹ ਸੀਗਾ ਵੀ ਮੈਂ ਕੈਨੇਡਾ ਚਲ ਗਿਆ ਸੀ, ਉਹਦੇ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ।
ਕਿੰਨਾ ਕੁ ਸਮਾਂ ਲੱਗ ਗਿਆ ਇਸ ਫਿਲਮ ਤਿਆਰ ਹੋਣ ਦੇ ਵਿੱਚ?
ਸਰ, ਮੇਨ ਥੀਮ ਕੀ ਹੈ ਫਿਲਮ ਦਾ ਜੀ?
ਮੇਨ ਥੀਮ ਇਹੀ ਹੈ, ਸੁਪਨਿਆਂ ਦੀ ਛਤਰੀ, ਆਪਣੇ ਸੁਪਨਿਆਂ ਦੇ ਪਿੱਛੇ ਬੰਦਾ ਭੱਜਦਾ। ਸੋ ਇਹਦੇ 'ਚ ਇਹੀ ਦੱਸਿਆ ਗਿਆ ਵੀ ਤੁਸੀਂ ਆਪਣਾ ਬਾਕੀ ਫਿਲਮ ਦੇਖ ਕੇ ਜ਼ਿਆਦਾ ਪਤਾ ਲੱਗੂਗਾ ਤੁਹਾਨੂੰ।
ਜਿਵੇਂ ਪਰ ਡਾਇਲੋਗ ਹੈ ਸਰ ਵੀ ਤੇ ਥੀਏਟਰ ਸਾਹਮਣੇ ਫਿਲਮਾਂ ਦਾ ਕੁਝ, ਫਿਲਮਾਂ ਕੁਝ ਵੀ ਨਹੀਂ।
ਬਿਲਕੁਲ।
ਇਹ ਜਿਵੇਂ ਅੱਜ ਕੱਲ੍ਹ ਫਿਲਮਾਂ ਦਾ ਕਈ ਵਾਰ ਹੁੰਦਾ ਵੀ ਐਕਟਿੰਗ ਨੂੰ ਬਹੁਤ ਬਾਹਲੀ ਪਹਿਲ ਨਹੀਂ ਦਿੱਤੀ ਜਾਂਦੀ, ਮੈਂ ਇਸ ਧੱਕੇ ਨਾਲ ਸਟੋਰੀ ਚਲਾਉਂਦੇ ਆ।
ਬਿਲਕੁਲ।
ਇਹ ਫਿਲਮ 'ਚ ਕਿੰਨਾ ਕੁ ਤੁਸੀਂ ਧਿਆਨ ਰੱਖਿਆ ਸੀ?
ਇਹਦੇ 'ਚ ਸਾਰੇ ਪਹਿਲੀ ਗੱਲ ਤਾਂ ਹੈਗੇ ਜਿਹੜੇ ਥੀਏਟਰ ਦੇ ਆਰਟਿਸਟ ਨੇ, ਨਾਟਕਾਂ ਵਾਲੇ ਜਿਹੜੇ ਖੁੰਡ ਨੇ ਪੁਰਾਣੇ, ਹਨਾ, ਉਹ ਹੈ। ਔਰ ਜਿਹੜਾ ਸੋਹੀ ਸਰ ਦਾ ਕਰੈਕਟਰ ਹੈ, ਉਹ ਇੱਕ ਦਿਖਾਇਆ ਵੀ ਉਹ ਨਾਟਕ ਵਾਲੇ, ਜਿੱਦਾਂ ਮੈਂ ਵੀ ਆਪ ਵੀ ਨਾਟਕ ਕੀਤਾ, ਸਾਡੀ ਆਪ ਦੀ ਵੀ ਸੋਚ ਇਦਾਂ ਦੀ ਹੁੰਦੀ ਹੁੰਦੀ ਸੀ ਵੀ ਯਾਰ ਜਦੋਂ ਕੋਈ ਕਲਾਕਾਰ, ਮਤਲਬ ਸਿੰਗਰ ਕੋਈ ਬਣ ਗਿਆ ਐਕਟਰ, ਤਾਂ ਅਸੀਂ ਹੁੰਦਾ ਨਾ ਯਾਰ ਵੀ ਸਿੰਗਰ ਐਕਟਰ ਨਹੀਂ ਹੁੰਦੇ, ਹਨਾ। ਪਰ ਉਹ ਜਦੋਂ ਸਕਰੀਨ ਤੇ ਆਉਂਦੇ ਨੇ, ਦੇਖਦੇ ਆ, ਫਿਰ ਪਤਾ ਲੱਗਦਾ ਵੀ ਉਹ ਥੋੜਾ ਜਿਹਾ ਇੱਕ ਕੀ ਕਹਿੰਦੇ ਆ ਉਹਨੂੰ, ਫਰਸਟ੍ਰੇਟ ਉਹ, ਹਾਂ, ਮਤਲਬ ਹੋਇਆ ਹੋਇਆ ਬੰਦਾ ਜਿਹੜਾ ਇਦਾਂ ਹੋਇਆ ਹੋਇਆ, ਕਿਉਂਕਿ ਕੰਮ ਤਾਂ ਹੁਣ ਉਹ ਵੀ ਅਸਲ ਵਿੱਚ ਜਿਹੜਾ ਥੀਏਟਰ ਵਾਲਾ ਬੰਦਾ, ਉਹਦਾ ਗੋਲ ਇਹੀ ਹੁੰਦਾ ਮੇਨ, ਫਿਲਮਾਂ 'ਚ ਆਵਾਂ ਮੈਂ ਅੱਗੇ, ਹਨਾ, ਹੰਡੇ ਵਰਤੇ ਕਰਨ।
ਨਰਵਸ।
ਪਰ ਉਹ ਕਿਤੇ ਨਾ ਕਿਤੇ ਉਹਨੂੰ ਮੌਕਾ ਨਹੀਂ ਮਿਲਿਆ ਹੁੰਦਾ ਜਿਹੜੇ ਉਹ, ਪਰ ਖਿਜਿਆ ਹੋਇਆ, ਉਹ ਕਹਿੰਦਾ ਵੀ ਉਹ ਜਦੋਂ ਉਹਦਾ ਚੇਲਾ ਉਹਨੂੰ ਛੱਡ ਕੇ ਜਾਂਦਾ ਫਿਲਮਾਂ ਵਾਸਤੇ, ਤਾਂ ਫਿਰ ਇਦਾਂ ਦੀ ਉਹਨਾਂ ਦੀ ਨੋਕ ਝੋਕ ਆ, ਕਿਉਂ ਛੱਡਿਆ, ਹਨਾ। ਤੇ ਤੁਸੀਂ ਦੇਖ ਕੇ ਦੱਸੋ ਵੀ ਕੀ ਉਹਨੂੰ ਛੱਡਣਾ ਚਾਹੀਦਾ ਸੀ, ਨਹੀਂ ਛੱਡਣਾ ਚਾਹੀਦਾ ਸੀ, ਇਹ ਫਿਲਮ ਦੇਖ ਕੇ ਪਤਾ ਲੱਗੂਗਾ।
ਉਹ ਤਾਨੇ ਵੀ ਮਾਰੇ ਜਾਂਦੇ ਆ, ਜਿਵੇਂ ਸਰਦਾਰ ਸਿੰਘ ਜੀ ਦੇ ਡਾਇਲੋਗ ਦੇਖਿਆ ਨਾ, ਤੇ ਉਸ ਸਟਰਗਲ ਟਾਈਪ ਫਿਲਮ ਲੱਗਦੀ ਹੈ।
ਹਾਂਜੀ, ਉਹ ਹਾਂ, ਉਹ ਕਿਉਂਕਿ ਉਹਦੀ ਆਪਦੀ ਉਹਨੂੰ ਉਹਨਾਂ ਕੁ- ਕਿਉਂਕਿ ਸਾਡਾ ਇਹ ਦੁਖਾਂਤ ਵੀ ਹੈ ਕਿ ਜਿਹੜਾ ਨਾਟਕ ਨੂੰ ਬਹੁਤ ਵੱਡੇ ਬਜਟ ਨਹੀਂ ਮਿਲਦੇ, ਹਨਾ, ਫਿਰ ਉਹ ਪੈਸੇ ਤਾਂ ਹਰੇਕ ਨੂੰ ਚਾਹੀਦੇ ਨੇ ਜ਼ਿੰਦਗੀ ਜਿਉਣ ਵਾਸਤੇ। ਸੋ ਫਿਰ ਉਹ ਜਿੰਨੇ ਕੁ ਪੈਸੇ ਆਉਂਦੇ ਆ ਥੋੜੇ ਥੋੜੇ ਵੰਡਦਾ, ਉਦੋਂ ਤੋਂ ਕਰਕੇ ਉਹ ਚਲਾ ਰਿਹਾ, ਪਰ ਉਹਦਾ ਸ਼ੌਂਕ ਹੈ, ਹਨਾ, ਉਹਦਾ ਜਨੂਨ ਹੈ ਨਾਟਕਾਂ ਦੇ ਪ੍ਰਤੀ। ਤੇ ਮੈਨੂੰ ਇਹ ਹੈ ਵੀ ਯਾਰ ਮੈਂ ਸਾਰੀ ਉਮਰ ਜੇ ਇਹੀ ਕੁਝ ਕਰਦਾ ਰਿਹਾ ਤਾਂ ਵੀ ਹੋ ਸਕਦਾ ਮੈਂ ਅੱਗੇ ਕੁਝ, ਇਹ ਥੀਮ ਹੈ ਫਿਲਮ ਦਾ।
ਮੈਡਮ ਦੀ ਪਹਿਲੀ ਫਿਲਮ ਤੁਸੀਂ ਦੋ ਸ਼ਬਦ।
ਹਾਂਜੀ, ਬਿਲਕੁਲ।
ਤੁਸੀਂ ਫਿਲਮ ਇੰਡਸਟਰੀ ਨਾਲ ਹੁਣ ਜੁੜੇ ਹੋ, ਲੰਬਾ ਸਮਾਂ ਤੁਸੀਂ ਜਿਹੜੀ ਗਾਇਕੀ ਨਾਲ ਜੁੜੇ ਰਹੇ ਹੋ, ਕਿੰਨਾ ਕੁ ਫਰਕ ਲੱਗਦਾ ਨਿੱਜੀ ਤੌਰ ਤੇ ਫਿਲਮ ਇੰਡਸਟਰੀ ਤੇ ਦੂਸਰੀ ਗਾਇਕੀ?
ਗੱਲਾਂ ਤਾਂ ਸੇਮ ਹੀ ਆ, ਪਰ ਜਦੋਂ ਤੁਸੀਂ ਨਾ ਮੇਨ ਕੈਮਰਾ ਸਾਰਾ ਕੁਝ, ਇਹ ਤਾਂ ਸਾਰਾ ਕੁਝ ਅਸੀਂ ਕਿਉਂਕਿ ਗਾਣੇ ਵੀਡੀਓ ਸ਼ੂਟ ਕਰਦੇ ਆ, ਪਰ ਥੀਏਟਰ ਦਾ ਤੇ ਫਿਲਮਾਂ ਦਾ ਬਹੁਤ ਫਰਕ ਹੈ, ਕਿਉਂਕਿ ਉੱਥੇ ਥੀਏਟਰ ਤੇ ਤੁਸੀਂ ਲਾਊਡ ਬੋਲਣਾ, ਤੁਹਾਡੀ ਬਾਡੀ ਲੈਂਗੁਏਜ ਹੋਰ ਜੇ ਉਹ, ਉੱਥੇ ਤੁਸੀਂ ਪ੍ਰੋਪਰ ਕਿੱਥੇ ਸੀਨ ਦੇਣਾ, ਕਿਵੇਂ ਕੀ ਹੈ, ਬੜਾ ਕੁਝ ਟੈਕਨੀਕਲ ਗੱਲਾਂ ਉਹ ਜਦੋਂ ਡਾਇਲੌਗ ਬੋਲ ਕੇ ਪਤਾ ਲੱਗਦਾ, ਗਾਣਿਆਂ 'ਚ ਨਹੀਂ ਪਤਾ ਲੱਗਦਾ। ਗਾਣਿਆਂ ਦੇ ਨਾਲ ਤਾਂ ਤੁਸੀਂ ਵੀਡੀਓ 'ਚ ਡਾਂਸ ਕਰਨਾ, ਸਟੈਪ ਕਰਨੇ, ਉਹ ਕਰਨਾ, ਫਰਕ ਹੈਗਾ। ਔਰ ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਵਿਚਰਦੇ ਹੋ ਇਸ ਲਾਈਨ ਦੇ ਵਿੱਚ ਨਾ, ਫਿਰ ਜਿਹੜੇ ਆਪਣਾ ਜਿਵੇਂ ਇਸ ਸੀਗੇ ਵੀ ਖੁੰਡ ਜਿਹੜੇ ਬੰਦੇ ਪੁਰਾਣੇ, ਹਨਾ, ਉਹਨਾਂ ਨੂੰ ਮੇਰੇ ਮਿੱਤਰ ਵੀ ਨੇ ਫਿਲਮ ਲਾਈਨ ਦੇ ਵਿੱਚ, ਸੋ ਕਾਫੀਆਂ ਨੇ ਸਾਡੀ ਸਪੋਰਟ ਕੀਤੀ, ਕਈਆਂ ਨੇ ਨਹੀਂ ਕੀਤੀ। ਸੋ ਬਸ ਇਹੀ ਇਦਾਂ ਦੀ।
ਦੀਪ, ਇੱਕ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਨਾ ਕੁਝ ਖਾਸ ਗਰੁੱਪ ਚੱਲਦੇ ਪਏ ਆ,
ਕੰਪੀਟੀਸ਼ਨ ਜਾਂ
ਜੀ,
ਉਹਨਾਂ ਦਾ ਇੱਕ ਗਰੁੱਪ ਆ, ਉਹੀ ਆਰਟਿਸਟ ਜਿਹੜੇ ਹੈਗੇ ਆ ਉਹ ਖਾਸ ਕਹਿ ਲਓ ਵੀ ਉਸ ਗਰੁੱਪ ਦੇ ਵਿੱਚ ਹੀ ਕੰਮ ਕਰਦੇ ਤੇ ਦੂਜੇ ਨਵੇਂ ਆਰਟਿਸਟਾਂ ਨੂੰ ਨਹੀਂ ਲਿਆ ਜਾਂਦਾ। ਤੁਹਾਨੂੰ ਲੱਗਦਾ ਕਿ ਇਹ ਇੱਕ ਕਾਬਜ ਹੋਏ ਹੋਏ ਲੋਕ ਨੇ ਜਾਂ ਜਿਹੜੇ ਦੂਜੇ ਆਰਟਿਸਟ ਆ ਉਹਨਾਂ ਨੂੰ ਕੰਮ ਨਹੀਂ ਦੇ ਰਹੇ?
ਇਹ ਕਿਤੇ ਨਾ ਕਿਤੇ ਤਾਂ ਟੀਮ ਦਾ ਵੀ ਹੁੰਦਾ, ਕਿਉਂਕਿ ਜਦੋਂ ਟੀਮ, ਹੁਣ ਜਿਵੇਂ ਮੈਂ ਆ, ਮੇਰੇ ਨਾਲ ਅੱਜ ਮੇਰੀ ਪਹਿਲੀ ਫਿਲਮ ਹੈ, ਮੈਂ ਇੱਕ ਟੀਮ ਬਣਾ ਲਈ, ਹੁਣ ਜਿਹੜੇ ਮੇਰੇ ਨਾਲ ਤੁਰੇ ਨੇ ਮੈਂ ਪਹਿਲ ਤਾਂ ਦੇਊਂਗਾ, ਹਨਾ, ਇਹ ਬਣਦਾ ਇਨਸਾਨੀਅਤ ਨਾਤੇ ਵੀ, ਤੇ ਇਵੇਂ ਉਹਨਾਂ ਦੀ ਵੀ ਸ਼ਾਇਦ ਟੀਮ ਬਣੀ ਹੋਵੇ, ਹਨਾ। ਪਰ ਕਿਤੇ ਨਾ ਕਿਤੇ ਜਿੱਥੇ ਜਿੱਥੇ ਕਿਤੇ ਲੋੜ ਹੁੰਦੀ ਹੈ, ਐਡ ਹੁੰਦੀ ਹੈ, ਉਹ ਕਰਦੇ ਨੇ ਜਦੋਂ ਹੁੰਦਾ। ਪਰ ਇੱਕ ਗਰੁੱਪ ਜਿਹਾ ਬਣ ਜਾਂਦਾ, ਉਹਦੇ ਵਿੱਚ ਕ੍ਰੀਏਟ ਹੁੰਦੀਆਂ ਚੀਜ਼ਾਂ, ਕੰਫਰਟੇਬਲ ਵੀ ਰਹਿੰਦੇ ਨੇ ਇੱਕ ਦੂਜੇ ਨਾਲ ਬਣ ਕੇ, ਹਨਾ।
ਤੇ ਐਕਟਰ ਜਿਵੇਂ ਥੀਏਟਰ ਦੀ ਤੁਸੀਂ ਗੱਲ ਕਰ ਰਹੇ ਹੋ ਲਗਾਤਾਰ, ਥੀਏਟਰ ਦੇ ਵਿੱਚ ਤਾਂ ਐਕਟਰ ਬਹੁਤ ਤਗੜੇ ਤਗੜੇ ਐਕਟਰ ਪਏ।
ਬਿਲਕੁਲ, ਪਰ ਉਹ ਉਹਨਾਂ ਤੱਕ ਨਹੀਂ ਪਹੁੰਚਦੇ ਨਾ। ਉਹਨਾਂ ਨੂੰ ਐਂ ਲੱਗਦਾ ਵੀ ਆਹ ਠੀਕ ਆ ਯਾਰ ਬੰਦੇ ਜਿਹੜੇ ਸਾਡੇ, ਕਿਉਂਕਿ ਅੱਜ ਕੱਲ੍ਹ ਨਾ ਜਿਹੜੀ ਫਿਲਮਾਂ ਲਿਖੀਆਂ ਜਾਂਦੀਆਂ, ਆਪਣਾ ਸਿਨੇਮਾ ਹਜੇ ਉਸ ਟਾਈਪ ਦਾ ਨਹੀਂ ਹੋਇਆ ਵੀ ਕਰੈਕਟਰ ਨੂੰ ਸੋਚ ਕੇ ਲਿਖਦੇ ਹਾਂ ਅਸੀਂ ਵੀ।
ਹਾਂ ਹਾਂ,
ਜਿੱਦਾਂ ਮਤਲਬ ਲਿਖਿਆ ਵੀ ਯਾਰ ਇੱਥੇ ਯਾਰ ਸੋਹੀ ਸਰ ਹੋਣਗੇ ਤੇ ਇਦਾਂ ਦਾ ਉਹ ਬੋਲੂਗਾ, ਇਦਾਂ ਦਾ ਉਹਦਾ ਡਾਇਲੌਗ ਹੋਣਾ ਚਾਹੀਦਾ, ਇੱਥੇ ਰਾਜ ਧਾਲੀਵਾਲ ਹੈ, ਇੱਥੇ ਵਕੀਲਾ ਹੈ, ਇੱਥੇ ਦਲਾਵਰ ਹੈ। ਉਹ ਸੋਚ ਸੋਚ ਕੇ ਅਸੀਂ ਦੋ ਦੋ ਤਿੰਨ ਤਿੰਨ ਆਪਸ਼ਨ 'ਚ ਰੱਖੇ ਹੋਏ ਸੀ ਵੀ ਯਾਰ ਇੱਥੇ ਆਹ ਹੋ ਸਕਦਾ, ਇੱਥੇ ਹੋ ਸਕਦਾ। ਇਦਾਂ ਅਸੀਂ ਸੋਚ ਕੇ, ਮੇਨ ਕਿ ਮੈਂ ਇਦਾਂ ਲਿਖਿਆ, ਬਾਕੀਆਂ ਦਾ ਮੈਨੂੰ ਪਤਾ ਨਹੀਂ ਵੀ ਬਾਕੀ ਵੀ ਇਦਾਂ ਹੀ ਸੋਚਦੇ ਹੋਣਗੇ ਯਾਰ ਇੱਥੇ ਵੀ ਯਾਰ ਜੇ ਅਸੀਂ ਆਹ ਬੰਦਾ ਲੈਣਾ ਹਨਾ, ਤਾਂ ਕਰਮਜੀਤ ਅਨਮੋਲ ਦੀ ਲੋੜ ਹੈ ਜਾਂ ਭੱਲੇ ਸਰ ਦੀ ਲੋੜ ਹੈ ਜਾਂ ਘੁੱਗੀ ਭਾਈ ਦੀ ਲੋੜ ਹੈ, ਕਿਸੇ ਦੀ ਵੀ ਹਨਾ, ਜਿੱਥੇ ਵੀ ਹੈਗਾ ਉਹ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਐਂ ਜੇ ਹੁੰਦਾ।
ਡਾਇਲੋਗ ਵੀ ਤੁਹਾਡੇ ਆਪਣੇ ਲਿਖੇ ਹੋਏ ਪਲੇ ਸਾਰਾ?
ਡਾਇਲੌਗ ਮੇਰੇ ਲਿਖੇ ਹੋਏ ਆ, ਹਾਂਜੀ।
ਕਿੱਦਾਂ ਦਾ ਰਿਹਾ ਤਜਰਬਾ ਇਹ ਤੁਹਾਡੇ ਵਾਸਤੇ ਨਵਾਂ ਨਵਾਂ
ਮੇਰਾ ਬਹੁਤ ਬਹੁਤ ਵਧੀਆ ਰਿਹਾ, ਔਰ ਕਿਉਂਕਿ ਮੇਰਾ ਕੀੜਾ ਸੀਗਾ ਇਹ ਥੀਏਟਰ ਦਾ, ਨਾਟਕਾਂ ਦਾ, ਉਹ ਕੱਢਿਆ ਅਸਲ ਵਿੱਚ ਹਨਾ। ਸੋ ਬੜੀਆਂ ਮੁਸ਼ਕਲਾਂ ਵੀ ਹੋਈਆਂ। ਪਹਿਲਾਂ ਅਸੀਂ ਐਕਚੁਅਲੀ ਫਿਲਮ ਸ਼ੁਰੂ ਕਰੀ ਸੀ ਜਦੋਂ ਸਾਡੇ ਨਾਲ ਹੋਰ ਪ੍ਰੋਡਿਊਸਰ ਸੀਗੇ, ਜਿਹੜਾ ਪੈਸਾ ਧੇਲਾ ਲਾਇਆ ਸੀ ਉਹਨਾਂ ਨੇ ਹਨਾ, ਨਾਲ ਕਹਿੰਦੇ ਸੀ ਵੀ ਅਸੀਂ ਹੈਗੇ ਆ, ਤੇ ਫਿਰ ਉਹ ਬੈਕ ਹੋ ਗਏ, ਤੇ ਫਿਰ ਮੈਂ ਕਿਹਾ ਹੁਣ ਸਿਰੇ ਲਾਓ, ਫਿਰ ਜਿੰਨਾ ਕੁ ਸੀਗਾ ਅਸੀਂ ਆਪ ਕਰੀ ਫਿਲਮ।
ਸਿਰੇ ਦਾ ਲਾਉਂਗਾ?
ਨੌਜਵਾਨ ਪੀੜ੍ਹੀ ਵੀ ਹੈ ਇਹ ਕੁਛ ਨਵਾਂ।
ਇਹ ਨੌਜਵਾਨਾਂ ਲਈ ਆ ਜਿਹੜੇ ਆਪਣੇ ਸੁਪਨੇ ਗੋਲ, ਜਿਹੜੇ ਕਈ ਵਾਰੀ ਬੰਦੇ ਨਿਰਾਸ਼ ਹੋ ਜਾਂਦੇ ਨਾ ਜ਼ਿੰਦਗੀ ਦੇ ਵਿੱਚ ਵੀ ਯਾਰ ਉਮਰ ਵੱਡੀ ਹੋ ਗਈ, ਰਹਿਣ ਦੀ ਹੈ ਯਾਰ, ਹੁਣ ਕੀ ਕਰਨਾ ਹਨਾ। ਪਰ ਨਹੀਂ, ਇਹ ਜਿੱਥੋਂ ਤੱਕ ਤੁਸੀਂ ਕਰਦੇ ਰਹੋ, ਕਦੇ ਨਾ ਕਦੇ ਮਾਲਕ ਬਾਂਹ ਜ਼ਰੂਰ ਫੜਦਾ। ਪਰ ਤੁਹਾਡੇ ਕੰਮ ਦੇ ਵਿੱਚ ਲਗਨ, ਮਿਹਨਤ, ਦ੍ਰਿੜਤਾ ਹੋਣੀ ਚਾਹੀਦੀ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ ਕੰਮ 'ਚ, ਜਨੂੰਨ ਹੋਣਾ ਚਾਹੀਦਾ। ਜਿਹੜੇ ਪਾਸੇ ਨੂੰ ਤੁਸੀਂ ਪੈ ਜਾਓ ਇੱਕ ਵਾਰੀ ਉਹਨੂੰ ਕਰੋ, ਅੱਗੇ ਫਲ ਫੁੱਲ ਲੱਗਦੇ ਆ, ਕੀ ਹੁੰਦਾ, ਪਰ ਆਪਣਾ ਗੋਲ ਤੁਸੀਂ ਪਾਉਣ ਦੇ ਲਈ ਇਹ ਨੌਜਵਾਨਾਂ ਨੂੰ ਪ੍ਰੇਰਿਤ ਕਰੂਗੀ ਫਿਲਮ।
ਥੀਏਟਰ ਕੀਤਾ ਹੈਲਪਫੁਲ ਤਾਂ ਇਹ ਹੋਣੀ ਚੀਜ਼ ਹੈ ਲਾਈਨ ਦੇ ਵਿੱਚ।
ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ। ਮੈਂ ਬਹੁਤ ਧੰਨਵਾਦੀ ਹਾਂ ਆਪਣਾ ਬਾਤਲ ਸਰ ਦਾ, ਟੋਨੀ ਬਾਤਲ ਜੀ। ਔਰ ਮੈਂ ਨੁੱਕੜ ਨਾਟਕ ਜ਼ਿਆਦਾ ਮੈਂ ਪਲੱਸ 1 ਤੋਂ ਲੈ ਕੇ 2 ਤੱਕ ਅਸੀਂ ਕਰੇ ਨੇ, ਜਿੱਦਾਂ ਅਜਮੇਰ ਔਲਖ ਸਾਹਿਬ ਦੇ ਸ਼ਾਗਿਰਦ ਸੀਗੇ ਅੰਮ੍ਰਿਤ ਸੰਤੋਸ਼ ਜੀ, ਉਹਨਾਂ ਨੇ ਮੇਰੀ ਸ਼ੁਰੂਆਤ ਕਰਾਈ ਸੀ। ਉਦੋਂ ਸਕੂਲ ਸਾਖਰਤਾ ਮੁਹਿੰਮ ਚੱਲੀ ਸੀ। ਸਾਖਰਤਾ ਮੁਹਿੰਮ ਅਸੀਂ ਸਾਡਾ ਡੇਲੀ ਅਸੀਂ 6 ਪਿੰਡਾਂ ਦੇ ਵਿੱਚ ਜਾ ਕੇ ਉਹ ਕਰਦੇ ਹੁੰਦੇ ਸੀਗੇ, ਆਪਣਾ ਸਪੀਕਰ ਲੱਗਿਆ ਹੁੰਦਾ ਸੀ ਗੱਡੀ ਦੇ ਉੱਤੇ, ਤੇ ਜਿੱਥੇ ਵੀ ਕਿਤੇ ਜਗ੍ਹਾ ਮਿਲਣੀ ਉੱਥੇ ਨਾਲੇ ਪਲੇ ਹੁੰਦਾ, ਨਾਲੇ ਗਾਣੇ ਗਾਉਣੇ, ਨਾਲੇ ਉਹ ਲੋਕਾਂ ਨੂੰ ਅਸੀਂ ਮੋਟਿਵ ਕਰਦੇ ਸੀਗੇ ਪੜ੍ਹਨ ਵਾਸਤੇ। ਸੋ ਉਹਨਾਂ ਗੱਲਾਂ ਨੇ ਬਹੁਤ ਫਰਕ ਪਿਆ।
ਜਿਵੇਂ ਤੁਸੀਂ ਕੁਛ ਕਹਿਣਾ?
ਔਰ ਮੇਰਾ ਇਸ ਫਿਲਮ ਦੇ ਵਿੱਚ ਰੋਲ ਸੁੱਖੀ ਦਾ ਆ, ਇੱਕ ਪਿੰਡਾਂ ਦੀ ਕੁੜੀ ਦਾ, ਤੇ ਉਹ ਹੀਰੋ ਦੇ ਲਈ ਬਹੁਤ ਸੀਰੀਅਸ ਹੈ, ਪਰ ਜਿਹੜਾ ਜਿੱਦਾਂ ਦੀਪ ਜੀ ਨੇ ਦੱਸਿਆ ਕਿ ਜਿਹੜਾ ਹੀਰੋ ਹੈ ਉਹਨੂੰ ਜ਼ਿਆਦਾ ਆਪਣੇ ਕੰਮ ਦਾ ਹੈਗਾ ਕਿ ਮੈਂ ਆਪਣੇ ਕੰਮ ਨੂੰ ਪਹਿਲ ਦੇਣੀ ਹੈ। ਸੋ ਸਾਰੀ ਫਿਲਮ ਦੇ ਵਿੱਚ ਇਹ ਨਾਲ ਨਾਲ ਚੱਲੀ ਜਾਂਦਾ ਹੈ, Song ਵੀ ਹੈਗੇ, ਰੋਮਾਂਟਿਕ Song ਵੀ ਹੈਗੇ ਆ। ਸੋ ਐਂਡ ਦੇ ਵਿੱਚ ਕੀ ਹੁੰਦਾ ਹੈ ਤੁਹਾਨੂੰ ਫਿਲਮ ਦੇਖ ਕੇ ਪਤਾ ਚੱਲਣਾ ਹੈ ਕਿ ਉਹਨਾਂ ਦਾ ਦੋਨਾਂ ਦਾ ਵਿਆਹ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ। ਜੀ।
ਗਾਇਕੀ 'ਚ ਤੇ ਫਿਲਮ 'ਚ ਕਿੰਨਾ ਕੁ ਅੰਤਰ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਡਿਫਰੈਂਸ ਹੈ ਜੀ, ਕਿਉਂਕਿ ਅਸੀਂ ਜ਼ਿਆਦਾਤਰ ਲਾਈਵ ਸ਼ੋਜ਼ ਕਰਦੇ ਹਾਂ ਔਰ ਉੱਥੇ ਸਾਨੂੰ ਫਰੀਡਮ ਹੁੰਦੀ ਹੈ ਸਟੇਜ ਦੇ ਉੱਤੇ ਕਿ ਕੁਝ ਵੀ ਕਰ ਸਕਦੇ, ਕੁਝ ਵੀ ਗਾ ਸਕਦੇ ਹਾਂ।
ਤੇ ਬਟ ਫਿਲਮ ਦੇ ਵਿੱਚ ਇੱਕ ਰੈਸਟ੍ਰਿਕਸ਼ਨਸ ਹੁੰਦੀਆਂ ਕਿ ਤੁਸੀਂ ਇੰਨੀ ਲਿਮਟ ਦੇ ਵਿੱਚ ਰਹਿ ਕੇ ਡਾਇਲੋਗਸ ਬੋਲਣੇ ਆ, ਇਹ ਬੋਲਣਾ ਆ। ਸੋ ਇਹ ਚੀਜ਼ ਦਾ ਬਹੁਤ ਫਰਕ ਸੀਗਾ ਔਰ ਇੰਨੇ ਵੱਡੇ ਆਰਟਿਸਟ ਜਿਹੜੇ ਨਾਲ ਸੀਗੇ, ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਫਿਲਮਾਂ 'ਚ ਸੁਣਨ ਚ ਆਉਂਦਾ ਵੀ ਜਿਹੜੀਆਂ ਲੇਡੀਜ਼ ਆ, ਉਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਬੇਸ਼ੱਕ ਤੁਸੀਂ ਇਹ ਆਪਣੇ ਪੱਧਰ ਤੇ ਬਣਾਈ ਹੈ, ਕਿਵੇਂ ਦੇਖਦੇ ਹੋ?
ਡਿਪੈਂਡ ਕਰਦਾ ਕਿ ਕਿੱਥੇ, ਮਤਲਬ ਜਿਹੜੀ ਹੀਰੋਇਨ ਆ ਕਿੱਥੋਂ ਬਿਲੋਂਗ ਕਰਦੀ ਹੈ ਜਾਂ ਉਹਦਾ ਬੈਕਗਰਾਉਂਡ ਕੀ ਹੈ ਜਾਂ ਉਹ ਕਿਸ ਇਨਸਾਨ ਨਾਲ ਜੁੜੀ ਹੋਈ ਹੈ। ਸੋ
ਦੀਪ ਪਿੰਡ ਤੋਂ ਸ਼ਹਿਰ ਜਾਂਦਾ ਸਟਰਗਲ ਕਰਨ ਤੇ ਉਹ ਮਕਾਨ ਕਿਰਾਏ ਤੇ ਲੈਂਦਾ, ਮੈਂ ਮਕਾਨ ਮਾਲਕ ਬਣਿਆ ਹੋਇਆ ਜੀ, ਪਰ ਨਾਂ ਦਾ ਹੀ ਮਾਲਕ ਆ, ਵੈਸੇ ਜਨਾਨੀ ਤੋਂ ਡਰਦਾ ਹੋਇਆ ਉਹ ਹਰੇਕ ਗੱਲ ਦੇ ਉੱਤੇ ਨੋਕ ਝੋਕ, ਉਹ ਵਿਚਾਰਾ ਭਾਂਡੇ ਮਾਂਜ ਰਿਹਾ, ਕੱਪੜੇ ਧੋਣੇ, ਮਤਲਬ ਇਦਾਂ ਦਾ ਕਰੈਕਟਰ ਆ ਮੇਰਾ। ਦੀਪ ਨੇ ਮੈਨੂੰ ਫੋਨ ਤੇ ਕਿਹਾ, ਯਾਰ ਤੇਰਾ ਕਰੈਕਟਰ ਏਦਾਂ ਦਾ। ਮੈਂ ਕਿਹਾ ਭਰਾਵਾ ਹੁਣ ਛੋਟਾ ਭਰਾ ਜਿਵੇਂ ਮਰਜ਼ੀ ਦੇ ਹੋ ਜਿਹਾ ਕਰੈਕਟਰ ਦੇ ਦੇ।
ਰੀਅਲ ਲਾਈਫ ਦੇ ਵਿੱਚ ਬਾਈ ਦਾ ਵਿਆਹ ਨਹੀਂ ਹੋਇਆ, ਪਰ ਫਿਲਮ 'ਚ ਅਸੀਂ ਹਰ ਤਾਂ ਕਰਾ ਦਿੰਦੇ ਹਾਂ, ਹੈਨਾ?
ਇਹ ਕਹਿੰਦਾ ਵੀ ਜਿਹੜੀ ਫਿਲਮ ਹੋਇਆ ਕਰੂ ਤੈਨੂੰ ਆ ਵੀ ਤੇਰਾ ਵਿਆਹ ਹੋਇਆ ਕਰੂ।
ਅਗਲੀ ਫਿਲਮ 'ਚ ਦੋ ਤਿੰਨ ਕਰਾ ਦੇਣੇ ਆ ਉਹਦੇ, ਠੀਕ ਆ।
ਉਹ ਫਿਲਮ ਦੇਖ ਕੇ ਕੋਈ ਕੁੜੀ ਪਸੰਦ ਹੀ ਕਰਦਾ, ਇਹ ਉਹਦੇ ਕਿੱਥੋਂ ਮਿਲ ਸਕਦਾ?
ਨਹੀਂ, ਹੁਣ ਕੁੜੀ ਵਾਲਾ ਸ਼ਬਦ ਤਾਂ ਰਹਿਣ ਹੀ ਦਿਓ, ਹੁਣ ਅੱਗੇ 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 ਦਾ ਸੋਚੋ ਵੱਡਾ ਕੋਈ।
ਉਹਨਾਂ ਵਾਸਤੇ ਤਾਂ ਕੁੜੀ ਹੋਣਾ।
ਅਸੀਂ ਇਕੱਠੇ ਨਾਟਕ ਕਰਦੇ ਰਹੇ ਹਾਂ ਤੇ ਅੱਜ ਬਠਿੰਡੇ ਆਏ ਹਾਂ, ਬਾਈ ਆਇਆ ਨਾਲ। ਹਾਂਜੀ।
ਸਭ ਤੋਂ ਪਹਿਲਾਂ ਤਾਂ ਦੀਪ ਜੀ ਨੂੰ ਇੱਥੇ ਆਉਣ ਤੇ ਵਧਾਈਆਂ, ਔਰ ਜਿੰਨੇ ਬਠਿੰਡੇ ਦੇ ਵਾਸੀ ਹੈ, ਤਕਰੀਬਨ ਸਾਰੇ ਬਠਿੰਡੇ ਦੇ ਕਾਫੀ ਲੋਕ ਕਲਾ ਨਾਲ ਜੁੜੇ ਆ, ਕੋਈ ਥੀਏਟਰ ਨਾਲ, ਕੋਈ ਸਿੰਗਿੰਗ ਨਾਲ। ਤੇ ਦੀਪ ਬਾਈ ਦਾ ਸੰਘਰਸ਼ ਬਠਿੰਡੇ ਤੋਂ ਸ਼ੁਰੂ ਹੋਇਆ, ਕਾਲਜ ਲੈਵਲ ਤੋਂ ਸੰਘਰਸ਼ ਸ਼ੁਰੂ ਹੋਇਆ। ਜਿਸ ਤਰ੍ਹਾਂ ਦੀਪ ਬਾਈ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਜਾ ਜਾ ਕੇ ਗਰਾਊਂਡ ਲੈਵਲ ਤੋਂ ਇਹਨਾਂ ਨੇ ਦੇਖਿਆ ਕਿ ਕਲਾਕਾਰ ਦਾ ਸੰਘਰਸ਼ ਕੀ ਹੁੰਦਾ, ਔਰ ਅਸੀਂ ਸਾਰੇ ਇਕੱਠੇ ਸੀ। ਔਰ ਵੱਡੀ ਗੱਲ ਹੈ ਕਿ ਅੱਜ ਤੱਕ ਵੀ ਪ੍ਰਮਾਤਮਾ ਦੀ ਇਸ ਜੋੜੀ ਤੇ ਮਿਹਰ ਹੈ, ਸਾਰਿਆਂ ਨੂੰ, ਪੁਰਾਣਿਆਂ ਨੂੰ ਤੇ ਨਵਿਆਂ ਨੂੰ ਨਾਲ ਲੈ ਕੇ ਚੱਲ ਰਿਹਾ। ਔਰ ਬਠਿੰਡੇ ਵਾਸੀਆਂ ਨੂੰ, ਸਾਰੇ ਪੰਜਾਬ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਕਲਾ ਨੂੰ ਪਿਆਰ ਕਰਦੇ ਆ, ਸੰਘਰਸ਼ ਕਰ ਰਹੇ, ਉਹ ਇਸ ਫਿਲਮ ਨੂੰ ਜ਼ਰੂਰ ਦੇਖਣ, ਕਿਉਂਕਿ ਬਾਈ ਨੇ ਨਾ ਹੱਡੀਂ ਹੰਢਾਇਆ ਇਹ ਸਾਰਾ ਕੁਝ, ਜ਼ਰੂਰ ਦੇਖੋ ਇਸ ਨੂੰ।
ਦੀਪ ਜੀ, ਕੋਈ ਡਾਇਲੋਗ ਫਿਲਮ
ਤੇ ਅਸੀਂ ਹੁਣ ਆਪਦੇ ਆਪ ਨੂੰ ਦੀਪ 'ਚ ਦੇਖਦੇ ਹਾਂ, ਇਹਦੀ ਤਰੱਕੀ ਵਾਸਤੇ ਕੰਮ ਕਰਦੇ ਤੇ ਬਠਿੰਡੇ ਦੇ ਵਿੱਚ ਆਇਆ, ਇਹਦਾ ਬਹੁਤ ਬਹੁਤ ਸਵਾਗਤ, ਹੋਰ ਬੁਲੰਦੀਆਂ ਛੂਹੇ। ਸਾਰੀ ਸਾਰੀ ਟੀਮ ਦੇ ਵੱਲੋਂ ਸ਼ੁਭਕਾਮਨਾਵਾਂ, ਬਹੁਤ ਬਹੁਤ ਧੰਨਵਾਦ ਜੀ।
ਸੋ ਬਾਈ ਦਾ ਆਈਲੈਟਸ ਸੈਂਟਰ ਹੈ ਇੱਥੇ। ਸੋ ਕਿੰਨਾ ਚਿਰ ਹੋ ਗਿਆ ਖੋਲ੍ਹਿਆ ਨੂੰ?
ਇਹ ਮੇਰੀ ਜਿਹੜੀ ਸਿਸਟਰ ਇਨ ਲਾ ਰਹਿੰਦੇ ਨੇ ਇੱਥੇ। ਹੋ ਗਏ 7 ਸਾਲ ਇੱਥੇ।
ਓਕੇ, 7 ਸਾਲ ਹੋ ਗਏ। ਸੋ ਵਧੀਆ ਚੱਲ ਰਿਹਾ ਉਹ ਤੇ ਗਾਂਹ ਨੂੰ ਹੁਣ ਜਿਹੜੀ ਅਗਲੀ ਫਿਲਮ ਹੈ ਬਾਈ ਪ੍ਰੋਡਿਊਸ ਕਰਨਗੇ ਸਾਡੀ, ਠੀਕ ਹੈ? ਸਾਰਿਆਂ ਦੇ ਸਾਹਮਣੇ ਪ੍ਰੋਡਿਊਸਰ ਲੱਭੀਏ ਹੁਣ, ਇੱਕ ਵਾਰੀ ਮੈਂ ਲਾਤੇ ਸੋ ਮੁੜੇ ਆਉਂਦੇ ਪਏ, ਠੀਕ ਹੈ? ਸੋ ਤੁਹਾਡਾ thank you. Chhatri ਔਰ ਵਧੀਆ ਫਿਲਮ ਹੈ ਔਰ ਆਰਟਿਸਟ ਬੜੀ ਸੋਹਣੀ ਟੀਮ ਹੈ, ਸਰਦਾਰ ਸੋਈ ਸਰ ਨੇ ਇਹਦੇ ਚ, ਨਿਰਮਲ
Gurprem Lehri ਹੈ ਔਰ ਅੱਜ ਜਿਹੜੀ ਹੈਗੀ Chhatri Film ਦੀ ਪ੍ਰਮੋਸ਼ਨ ਕਰਨ ਦੇ ਲਈ ਟੀਮ ਆਈ ਹੋਈ ਹੈਗੀ ਹੈ।
ਦੀਪ ਢਿੱਲੋਂ ਔਰ ਜੈਸਮਿਨ ਹੈ, ਇਹਨਾਂ ਦੀ ਜਿਹੜੀ ਨਵੀਂ ਫਿਲਮ ਹੈਗੀ ਹੈ, ਉਹ ਚੌਪਾਲ ਦੇ ਉੱਤੇ ਰਿਲੀਜ਼ ਹੋਈ ਹੈਗੀ ਹੈ।
ਸੌਰੀ, ਰਾਜ ਧਾਲੀਵਾਲ ਮੈਡਮ ਨੇ, ਰੰਗੀਲਾ ਮਾਨ ਜੀ ਨੇ, ਦਿਲਾਵਰ ਸਿੱਧੂ ਹੈ, ਹਰਿੰਦਰ ਭੁੱਲਰ ਬਾਈ ਹੈ। ਵਧੀਆ ਫਿਲਮ ਹੈ, ਵਧੀਆ।
ਛਤਰੀ 5 ਤਰੀਕ ਤੋਂ ਰਿਲੀਜ਼ ਹੋਈ ਹੈ।
ਸਰ, ਫਿਲਮ ਦਾ ਕੋਈ ਡਾਇਲੌਗ ਬੋਲ।
ਬਾਕੀ ਸਾਰੇ ਸਾਥੀ ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਜਿਸ ਤਰ੍ਹਾਂ ਸੁੱਖਾ ਹੈਗਾ, ਇਕਬਾਲ ਜੀ ਹੈਗੇ ਆ ਔਰ ਚਮਕੀਲਾ ਜੀ ਹੈਗੇ ਨੇ, ਉਹ ਵੀ ਆਏ ਹੋਏ ਹੈਗੇ ਨੇ।
ਫਿਲਮ ਦਾ ਡਾਇਲੌਗ ਕਹਿੰਦਾ, ਇਹ ਢਿੱਡ ਰੋਟੀ ਮੰਗਦਾ ਹਨਾ, ਤੇ ਭੁੱਖੇ ਢਿੱਡ ਸੇਵਾ ਨਹੀਂ। ਜਦੋਂ ਉੱਥੋਂ ਆਉਂਦਾ ਬਾਬੇ ਕੋਲੋਂ ਛੱਡ ਕੇ ਉਹਨੂੰ ਆਉਂਦਾ ਨਾ, ਤੇ ਉਹ ਇਹ ਥੀਏਟਰ ਨਾਲ ਰਿਲੇਟਡ ਫਿਲਮ ਹੈ, ਨਾਟਕ ਦੀ ਫਿਲਮ ਹੈ।
ਸਾਰੇ ਸਾਥੀਆਂ ਨੂੰ ਜਿਹੜੀ ਇਹ ਫਿਲਮ ਦੇਖਣੀ ਚਾਹੀਦੀ ਹੈ।
ਮੈਂ ਨਾਟਕ ਕੀਤੇ ਨੇ ਤਾਂ ਮੈਨੂੰ ਇਹ ਚੰਗੀ ਲੱਗੀ।
ਇਹ ਇੱਕ ਬੜੀ ਵਧੀਆ ਫਿਲਮ ਹੈ, ਮੋਟੀਵੇਸ਼ਨਲ ਫਿਲਮ ਹੈ, ਇੱਕ ਯੂਥ ਦੀ
ਕਿੰਨੇ ਚਿਰ ਦੀ ਮੂਵੀ ਹੈ ਜੀ?
2 ਘੰਟੇ ਦੀ ਫਿਲਮ ਹੈ ਜੀ।
ਜਿਹੜੀ ਸਟਰਗਲ ਦੀ ਫਿਲਮ ਹੈਗੀ ਹੈ ਤੇ
ਹਾਂਜੀ।
ਥੋੜਾ ਜਿਹਾ ਆਪਣੇ ਨੇੜੇ ਕਰ।
ਹਿੰਮਤ ਨਹੀਂ ਹਾਰਨੀ ਚਾਹੀਦੀ ਸਾਰਿਆਂ ਨੂੰ ਜਿਹੜਾ ਹੈਗਾ ਇਹ ਸੰਦੇਸ਼ ਹੈ।